ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਜਿਹੜੇ ਭਰਾ ਕਹਿ ਰਹੇ ਆ ਵੀ ਸਾਡੇ ਵਾਈਟ ਫਲਾਈ ਚਿੱਟਾ ਤੇਲਾ ਜਿਹਨੂੰ ਆਪਾਂ ਕਹਿ ਦਿੰਦੇ ਆ, ਜਾਂ ਹੋਰ ਵੀ ਕਿਸੇ ਵੀ ਕਿਸਮ ਦਾ ਤੇਲਾ ਤੁਹਾਡੇ ਵਾਹਣ ਦੇ ਵਿੱਚੋਂ ਮਰਦਾ ਨਹੀਂ, ਖਾਸ ਕਰਕੇ ਭਿੰਡੀਆਂ ਦੀ ਫਸਲ ਹੋ ਗਈ, ਭਿੰਡੀਆਂ ਦੇ ਉੱਤੇ ਕਹਿੰਦੇ ਵੀ ਤੇਲਾ ਬਹੁਤ ਜ਼ਿਆਦਾ ਨੁਕਸਾਨ ਕਰਦਾ, ਤਾਂ ਉਹਦੇ ਲਈ ਵੀ ਤੁਸੀਂ ਆਹ ਦੋ ਦਵਾਈਆਂ ਨੇ, ਜਾਂ ਤਾਂ basf ਦਾ efficon ਆਉਂਦਾ, ਠੀਕ ਹੈ, ਇਹ ਪੂਰਾ ਬੈਸਟ ਹੈ, ਥੋੜ੍ਹਾ ਜਿਹਾ ਮਹਿੰਗਾ ਜ਼ਰੂਰ ਹੈ ਪਰ ਰਿਜ਼ਲਟ ਤੁਹਾਨੂੰ ਸਿਰੇ ਹੀ ਦੇਊਗਾ। ਇਹਦੀ ਜੇ ਆਪਾਂ ਇੱਕ ਕਿੱਲੇ ਦੇ ਡੋਜ਼ ਦੀ ਗੱਲ ਕਰੀਏ ਤਾਂ ਲਗਭਗ ਇਹ ਬਾਈ ਦੋ ਸੌ ਸੱਤਰ ਤੋਂ ਲੈ ਕੇ ਤਿੰਨ ਸੌ ਐਮ ਐਲ ਤੱਕ ਆਪਾਂ ਇੱਕ ਕਿੱਲੇ ਤੇ ਪਾ ਸਕਦੇ ਹਾਂ, ਠੀਕ ਹੈ। ਭਿੰਡੀਆਂ ਦੇ ਉੱਤੇ ਇਹਦੀ ਡੋਜ਼ ਥੋੜ੍ਹੀ ਜਿਹੀ ਜ਼ਿਆਦਾ ਹੈਗੀ ਤੇ ਇਹਦਾ ਜੇ ਆਪਾਂ ਰੇਟ ਦੀ ਗੱਲ ਕਰ ਲਈਏ ਤਾਂ ਬਈ ਇਹ ਸੱਤ ਸੌ ਐਮ ਐਲ ਦਾ ਛੱਤੀ ਸੈਂਤੀ ਸੌ ਦੇ ਘਰਾਂ ਦੇ ਵਿੱਚ ਮਿਲਦਾ। ਇਹ ਹੈਗਾ ਥੋੜ੍ਹਾ ਜਿਹਾ ਕੋਸਟਲੀ ਆ। basf ਦੀ ਤੁਹਾਨੂੰ ਪਤਾ ਹੀ ਆ ਪ੍ਰੋਡਕਟ ਸਾਰਿਆਂ ਨੂੰ ਸਿਰੇ ਹੀ ਹੁੰਦੇ ਨੇ, ਇਹਨਾਂ ਦਾ ਵਰਗਾ ਟੈਕਨੀਕਲ ਕਿਸੇ ਨੂੰ ਕੋਈ ਕੰਪਨੀ ਬਣਾਉਂਦੀ ਨਹੀਂ ਹੈਗੀ। ਤੇ ਪਰ ਰਿਜ਼ਲਟ ਬਈ ਖੀਰੇ ਤੇ ਹੋ ਗਿਆ, ਠੀਕ ਆ, ਜਿਵੇਂ ਖੀਰੇ ਤੇ ਤੇਲਾ ਹੋ ਗਿਆ, ਕਿਸੇ ਵੀ ਕਿਸਮ ਦਾ ਚ- ਚਿੱਟਾ ਤੇਲਾ ਜਾਂ ਜਿਹੜੀ ਚੀਜ਼ਾਂ ਤੇ ਵੱਧ ਅਟੈਕ ਕਰਦਾ, ਖੀਰੇ ਤੇ, ਭਿੰਡੀ ਤੇ, ਨਰਮੇ ਤੇ, ਕਿਸੇ ਵੀ ਚੀਜ਼ ਤੇ ਵੱਧ ਅਟੈਕ ਕਿਸੇ ਵੀ ਫਸਲ ਤੇ ਕਰ ਸਕਦੇ ਹੋ, ਕੋਈ ਚੱਕਰ ਨਹੀਂ ਹੈਗਾ, ਰਿਜ਼ਲਟ ਜਮਾਂ ਸਿਰੇ ਹੀ ਕਰਾਉਂਦੀ ਆ। ਤੇ ਆ ਦੂਜੀ ਹੋ ਗਈ ਰੌਣਫਿਨ, ਤੇ ਇਹਦਾ ਤਾਂ ਆਪਣਾ ਡੈਡੀ ਵੀ ਫੈਨ ਹੀ ਹੈਗਾ। ਇਹ 'ਚ ਬਾਈ ਤਿੰਨੇ ਸਾਲਟ ਨੇ, ਇਹ 'ਚ ਓਸ਼ੀਨ ਵਾਲਾ ਸਾਲਟ ਵੀ ਮਿਲੂਗਾ ਤੁਹਾਨੂੰ, ਲੈਨੋ ਵਾਲਾ ਵੀ ਹੈਗਾ ਗਾ, ਤੇ ਤੀਜਾ ਬਾਈ ਪੈਗਾਸਸ ਜੀ, ਜਿਵੇਂ ਪੋਲੋ ਵਾਲਾ ਪਹਿਲਾਂ ਸਾਲਟ ਆਉਂਦਾ ਹੁੰਦਾ ਸੀਗਾ, ਤਿੰਨੇ ਸਾਲਟ ਨੇ, ਜਾਂ ਸਿੰਜੈਂਟਾ ਦਾ ਹੁਣ ਪੈਗਾਸਸ ਹੁੰਦਾ, ਤਿੰਨੇ ਸਾਲਟ ਨੇ ਬਈ ਇਹ 'ਚ ਮਿਕਸ ਕੀਤੇ ਹੋਏ, ਤੇ ਇਹ ਰੇਹ ਚੱਕ ਦਿੰਦੀ ਹੈ ਜਮਾ ਕੇਰਾਂ। ਤੇ ਹੁਣ ਆਪਾਂ ਇਹਦੀ ਗੱਲ ਕਰ ਲਈਏ ਡੋਜ਼ ਦੀ, ਤਾਂ ਬਈ ਇਹ ਆਪਾਂ ਡੇਢ ਸੌ ਤੋਂ ਲੈ ਕੇ ਜੇ ਲਾ ਭਿੰਡੀਆਂ ਦੇ ਉੱਤੇ ਹੱਦ ਤੋਂ ਜ਼ਿਆਦਾ ਅਟੈਕ ਹੋ ਗਿਆ ਤਾਂ ਆਪਾਂ ਦੋ ਸੌ ਐਮ ਐਲ ਪਾਉਣੀਆਂ ਨੇ, ਡੇਢ ਸੌ ਐਮ ਐਲ ਬਹੁਤ ਹੈਗੀ, ਠੀਕ ਆ। ਇੱਕ ਢੋਲੀ ਦੀ ਤੁਸੀਂ ਪੱਚੀ ਤੋਂ ਤੀਹ ਐਮ ਐਲ ਪਾ ਸਕਦੇ ਹੋ, ਆਹ ਇੱਕ ਢੋਲੀ ਦੀ ਆਪਾਂ ਚਾਲੀ ਐਮ ਐਲ ਪਾਉਣੀ ਹੈ ਜੇ ਆਪਾਂ ਢੋਲੀ ਦੇ ਹਿਸਾਬ ਨਾਲ ਕਰੀਏ। ਇਹ ਦੋਵੇਂ ਦਵਾਈਆਂ ਨੇ ਬਈ ਸਿਰੇ ਹੀ ਕਰਾਉਂਦੀਆਂ ਨੇ, ਕਰ ਕਰ ਕਦੋਂ ਮੈਂ ਜਿੱਥੇ ਐ ਕਹਿੰਦਾ ਵੀ ਤੇਲਾ ਖਤਮ ਨਹੀਂ ਹੁੰਦਾ ਉੱਥੋਂ ਜਮਾ ਖਤਮ ਕਰਕੇ ਰੱਖਦੇ, ਤੁਸੀਂ ਕਰ ਦਿਓ, ਤੁਹਾਨੂੰ ਦੋ ਤਿੰਨ ਘੰਟਿਆਂ ਬਾਅਦ ਪਤਾ ਲੱਗ ਜੂ ਵੀ ਤੇਲਾ ਥੱਲੇ ਡਿੱਗਦਾ ਹੁੰਦਾ ਹੈਗਾ, ਠੀਕ ਆ। ਦੂਸਰੇ ਦਿਨ ਤੁਹਾਡਾ ਵਾਹਨ ਦੇ ਵਿੱਚ ਤੇਲਾ ਜਮਾ ਅੱਧ ਖਤਮ ਹੀ ਹੋ ਜੂ। ਬਾਕੀ ਇਹ ਜਿਹੜੀ ਦਵਾਈਆਂ ਨੇ ਬਈ ਇਹ ਆਂਡਿਆਂ ਦੇ ਕੰਮ ਕਰਦੀਆਂ, ਤੇਲੇ ਦੇ ਆਂਡੇ ਖਤਮ ਕਰ ਦਿੰਦੀਆਂ ਨੇ ਇਹ। ਤੇ ਇਹਨਾਂ ਦਵਾਈਆਂ ਦੋਵਾਂ ਨੂੰ ਕਰ ਸਕਦੇ ਹੋ। ਤੇਲੇ ਦੇ ਚ ਚਿੱਟਾ ਤੇਲਾ ਦਾ ਯਾਰ ਜਿਹੜਾ ਕਹਿੰਦਾ ਚਿੱਟਾ ਤੇਲਾ ਮਰਦਾ ਨਹੀਂ, ਚਿੱਟਾ ਤੇਲੇ ਦਾ ਨਾਮੋ ਨਿਸ਼ਾਨ ਖਤਮ ਕਰ ਦੇਣਗੀਆਂ ਇਹ। ਪਰ ਇੱਕ ਗੱਲ ਹੈ ਵੀ ਇਹਨੂੰ ਆਹੋ ਦੋਵਾਂ ਨੂੰ ਅੱਡੋ ਅੱਡ ਰਿਪੀਟ ਕਰਨਾ, ਤੁਸੀਂ ਦੋਵੇਂ ਦਵਾਈਆਂ ਹੀ ਲਿਓ, ਦੋਵਾਂ ਨੂੰ ਅੱਡੋ ਅੱਡ ਰਿਪੀਟ ਕਰੀਓ, ਇੱਕ ਵਾਰੀ ਇਹਨੂੰ ਕਰਤੀ, ਇੱਕ ਵਾਰੀ ਉਹਨੂੰ ਕਰਤੀ। ਆਹ ਦਵਾਈ ਥੋੜ੍ਹੀ ਖੁਸ਼ਕ ਜ਼ਿਆਦਾ ਆ ਭਰਾ ਮੇਰੋ, ਇਹ ਗੱਲ ਧਿਆਨ ਜ਼ਰੂਰ ਰੱਖਿਓ ਵੀ ਥੱਲੇ ਪਾਣੀ ਲਾ ਕੇ ਭਿੰਡੀਆਂ 'ਚ ਦਵਾਈ ਨੂੰ ਕਰਿਓ, ਥੋੜ੍ਹੀ ਜਿਹੀ ਖੁਸ਼ਕ ਜ਼ਰੂਰ ਹੈ। ਧੰਨਵਾਦ ਸਾਰਿਆਂ ਦਾ।